ਵੇਲੇ ਕੋਈ ਅਸ਼ੁਭ ਬਚਨ ਨਾ ਨਿਕਲ ਜਾਵੇ, ਸ਼ੁਭ ਬਚਨਾਂ ਨਾਲੇ ਖੰਡਨ ਕਰਨੀ ਹੈ। ਚੰਡੀ ਦੀ ਇੱਜ਼ਤ ਘਟਾਉਣੀ ਨਹੀਂ, ਇਹਨਾਂ ਨੇ ਘਟਾਈ ਹੈ, ਮੈਂ ਵਧਾਉਣੀ ਹੈ। ਇਹਨਾਂ ਨੇ ਪੱਥਰ ਦੀ ਚੰਡੀ ਬਣਾ ਕੇ ਇੱਜ਼ਤ ਘਟਾਈ ਹੈ, ਮੈਂ ਸਰਬ ਸ਼ਕਤੀਮਾਨ ਚੰਡੀ ਨੂੰ ਬਣਾ ਕੇ ਉਹਦੀ ਇੱਜ਼ਤ ਵਧਾਉਣੀ ਹੈ। ਸਾਡੀ ਚੰਡੀ ਸਰਬ ਸ਼ਕਤੀਮਾਨ ਹੈ, ਸਰਬ ਸ਼ਕਤੀ ਹੈ, ਬਲਕਿ ਸਰਬ ਸ਼ਕਤੀਮਾਨ ਤਾਂ ਪਰਮੇਸ਼ਰ ਹੈ, ਸਰਬ ਸ਼ਕਤੀਮਾਨ ਪਰਮੇਸ਼ਰ ਹੈ, ਸਰਬ ਸ਼ਕਤੀ ਹੈ ਜਿਹੜੀ ਉਹ ਚੰਡੀ ਹੈ ਸਾਰਿਆਂ ਦੀ। ਉਹ ਸਰਬ ਸ਼ਕਤੀ ਕੀ ਹੈ? ਜਿਹਦਾ ਚਲਾਇਆ ਸੂਰਜ ਚੱਲਦਾ, ਜਿਹਦੀ ਰੋਕੀ ਹੋਈ ਧਰਤੀ ਆਕਾਸ਼ ਖੜੀ ਹੈ, ਜਿਹਦੇ ਹੁਕਮ 'ਚ ਪੌਣ ਚੱਲਦੀ ਹੈ। ਦੇਖਿਆ ਤੂਫਾਨ ਆਉਂਦਾ ਆਉਂਦਾ, ਕਹਿੰਦੇ ਦਿੱਲੀ ਉਹ ਹੋ ਜਾਊਗਾ, ਫਲਾਨਾ ਹੋ ਜਾਊਗਾ, ਪਰੇ ਨੂੰ ਕਰਤੀ ਉਹਨੇ, ਦਿਖਾਤੀ ਨਾ ਸ਼ਕਤੀ, ਨਾਪਤੀ ਨਾ ਇਹਨਾਂ ਦੀ ਅਕਲ। ਉਹ ਤਾਂ ਉਹਦੀ ਮਰਜ਼ੀ ਹੈ, ਜਦੋਂ ਮਰਜ਼ੀ ਕਰ ਦੇਵੇ। ਇੱਕ ਵਾਰ ਸਾਰੇ ਹਿਲਾ ਕੇ ਰੱਖਦੇ, ਉਹ ਦਿਖਾਇਆ ਪਿੱਛੇ ਕਰਤਾ। ਉਹ ਜਗਾਉਂਦੀ ਆ ਤੁਹਾਨੂੰ ਵੀ ਜਾਗ ਜਾਓ, ਮੈਂ ਹੈਗੀ, ਤੁਹਾਡੇ ਹਥਿਆਰਾਂ ਨੇ ਕੁਝ ਨਹੀਂ ਕਰਨਾ। ਕੀ ਭਰੋਸਾ? ਹਥਿਆਰ ਦਾ ਭਰੋਸਾ ਹੁੰਦਾ, ਚੱਲੇ ਚੱਲੇ, ਨਾ ਚੱਲੇ ਨਾ ਚੱਲੇ। ਕਾਰਤੂਸ ਚਾਹੇ ਨਵਾਂ ਵੀ ਪਾ ਲੈ, ਜਿੰਨਾ ਚਿਰ ਚੱਲਦਾ ਨਹੀਂ ਓਨਾ ਚਿਰ ਭਰੋਸਾ ਨਹੀਂ ਹੁੰਦਾ ਵੀ ਚੱਲੂਗਾ ਜਾਂ ਨਹੀਂ ਚੱਲੂਗਾ। ਕੀ ਭਰੋਸਾ? ਚੱਲੇ ਚੱਲੇ, ਨਾ ਚੱਲੇ ਨਾ ਚੱਲੇ। ਨਵੇਂ ਕਾਰਤੂਸ ਨਹੀਂ ਚੱਲਦੇ ਹੁੰਦੇ, ਕੋਈ ਜ਼ਰੂਰੀ ਹੈ ਚੱਲ ਜਵੇ, ਜੇ ਚੱਲ ਜੂਗਾ ਠੀਕ ਹੈ। ਭਾਖਾ ਸ਼ੁਭ ਸਭ ਹੋਏ ਧਾਰ ਹੋ ਕ੍ਰਿਤ ਮੈਂ, ਜਿਹੜੀ ਮੈਂ ਕ੍ਰਿਤੀ ਕਰਨ ਲੱਗਿਆ, ਜੋ ਮੈਂ ਬਾਣੀ ਲਿਖਣ ਲੱਗਿਆ, ਜੋ ਮੈਂ ਕਵਿਤਾ ਲਿਖਣ ਲੱਗਿਆ, ਇਹ ਸਾਰੀ ਭਾਸ਼ਾ ਸ਼ੁੱਧ ਸ਼ੁਭ ਭਾਸ਼ਾ ਹੋਣੀ ਚਾਹੀਦੀ ਹੈ। ਅਦਭੁਤ ਕਥਾ ਅਪਾਰ ਸਮਝ ਕਰ ਚਿੱਤ ਮੈਂ। ਇਹ ਅਦਭੁਤ ਕਥਾ ਹੈ, ਅਦਭੁਤ ਕਥਾ ਹੈ, ਇਹ ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ। ਦੇਖੋ, ਉਹ ਵੀ ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ, ਆਦਿ ਦੀ ਬਾਣੀ ਇਹ ਵੀ ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ। ਸੰਸਾਰ 'ਚ ਜੇ ਪਤਾ ਹੁੰਦਾ ਚੰਡੀ ਕੀ ਹੈ, ਪੱਥਰ ਦੀ ਮੂਰਤੀ ਕਿਉਂ ਬਣਾਉਂਦੇ? ਜਿਹੜੀ ਪ੍ਰਗਟ ਹੁੰਦੀ ਹੈ, ਪੈਦਾ ਹੁੰਦੀ ਉਹ ਨਹੀਂ, ਉਹਦੀ ਮੂਰਤੀ ਕਿਵੇਂ ਬਣ ਸਕਦੀ ਹੈ? ਜਿਹੜਾ ਕਦੇ ਜੰਮਿਆ ਹੀ ਨਹੀਂ, ਉਹ ਮਰ ਕਿਵੇਂ ਸਕਦਾ? ਜਿਹੜਾ ਕਦੇ ਉਪਜਿਆ ਹੀ ਨਹੀਂ, ਉਹਦਾ ਨਾਸ ਕਿਵੇਂ ਹੋ ਸਕਦਾ? ਮੂਰਤੀ ਚਾਹੇ ਕਾਸੇ ਦੀ ਵੀ ਨਾਸਵੰਤ ਹੈ ਉਹ। ਜਿਨ੍ਹਾਂ ਨੇ ਮੂਰਤੀ ਮੰਨੀ ਆ ਬਣਾਈ, ਉਹਨਾਂ ਨੂੰ ਜੇ ਖੋਤੇ ਕਹਿਤਾ ਜਾਂ ਕੁਝ ਕਹਿਤਾ, ਮੂਰਖ ਪੰਡਤ ਕਹਿਤਾ, ਫਿਰ ਠੀਕ ਕਿਹਾ, ਫਿਰ ਗਲਤ ਕੀ ਕਿਹਾ? ਉਹ ਲੋਕਾਂ ਨੂੰ ਉਲਟੇ ਰਸਤੇ ਪਾਉਂਦੇ ਨੇ, ਅਪਰਾਧ ਕਰਦੇ ਨੇ। ਅਪਰਾਧੀ ਨੂੰ ਜੇ ਝਿੜਕਿਆ ਤਾਂ ਪਰਮੇਸ਼ਰ ਨੇ ਝਿੜਕਿਆ। ਉਹ ਭਾਖਾ ਤਾਂ ਉਹਨੇ ਤਾਂ ਸ਼ੁਭ ਬੋਲੀ, ਉਹਨੇ ਤਾਂ ਭਾਖਾ ਸ਼ੁਭ ਮੰਗੀ ਹੈ, ਉਹਨੇ ਜਿਹੜੀ ਦੇਤੀ ਕਹਿਤੀ, ਉਹਨੇ ਤਾਂ ਸ਼ੁਭੇ ਭਾਸ਼ਾ ਮੰਗੀ ਹੈ। ਉਹ ਦੇਣ ਵਾਲੇ ਨੇ ਉਹੀ ਸ਼ੁਭ ਸਮਝੀ ਹੋਊ, ਬੁਲਾਉਣ ਵਾਲੇ ਨੇ ਉਹੀ ਸ਼ੁਭ ਸਮਝੀ ਹੋਊ ਵੀ ਆਹ ਕਹਦੇ ਸ਼ੁਭ ਹੈ। ਪਬਲਿਕ ਵਾਸਤੇ ਤਾਂ ਸ਼ੁਭ ਹੈ ਨਾ, ਅਪਰਾਧੀ ਵਾਸਤੇ ਸ਼ੁਭ ਨਾ ਹੋਵੇ। ਅਪਰਾਧੀ ਨੂੰ ਬੁਰੀ ਲੱਗੂ ਨਹੀਂ, ਬੁਰੀ ਲੱਗੂਗੀ ਗੱਲ। ਮੂਰਖ ਪੰਡਤ ਕਹਿ ਕੇ ਪੰਡਤ ਨੂੰ ਬੁਰਾ ਲੱਗਿਆ, ਪਬਲਿਕ ਨੂੰ ਬੁਰਾ ਨਹੀਂ ਲੱਗਦਾ ਇਹ ਗੱਲ। ਪਬਲਿਕ ਜ਼ਿਆਦਾ ਕਿ ਪੰਡਤ ਜ਼ਿਆਦਾ? ਜਿਹਦਾ ਨੁਕਸਾਨ ਕਰ ਰਿਹਾ ਕੋਈ ਆਦਮੀ, ਨੁਕਸਾਨ ਕਰਨ ਵਾਲੇ ਨੂੰ ਜੇ ਬੁਰਾ ਕਹਾਂਗੇ ਤਾਂ ਨੁਕਸਾਨ ਕਰਨ ਵਾਲੇ ਨੂੰ ਬੁਰਾ ਲੱਗੂ ਨਾ। ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਉਹ ਤਾਂ ਕਹਿਣਗੇ ਇਨਸਾਫ ਕੀਤਾ ਸਾਡਾ, ਉਹ ਤਾਂ ਇਨਸਾਫ ਮੰਨਣਗੇ ਨਾ। ਸਜ਼ਾ ਦੇਣ ਦੇ ਵਿੱਚੋਂ ਤਾਂ ਖੁਸ਼ ਹੋਣਗੇ ਨਾ। ਫਿਰ ਜ਼ਿਆਦਾ ਆਦਮੀਆਂ ਦਾ ਧਿਆਨ ਰੱਖਣਾ, ਜਿਹਦਾ ਨੁਕਸਾਨ ਹੋਇਆ ਧਿਆਨ ਉਹਦਾ ਰੱਖਣਾ, ਉਹਨਾਂ ਨੂੰ ਨਾ ਸੱਟ ਵੱਜੇ ਕਿਸੇ ਨੂੰ। ਅਸਲੀ ਚੰਡੀ ਤੋਂ ਖਿਲਾਫ ਨਾ ਕੁਝ ਮੂੰਹ ਚੋਂ ਨਿਕਲ ਜਾ, ਆਹ ਗੱਲ ਹੈ ਬਸ। ਹਾਂਜੀ,
ਸਵਈਆ। ਤਰਾਸ ਕੁਟੁੰਬ ਕੇ ਹੋਏ ਉਦਾਸ, ਆਵਾਸ ਕੋ ਤਿਆਗ ਬਸੋ ਬਨ ਰਾਈ।
ਹੁਣ ਇਹ ਇੱਕ ਸੁਰੱਥ ਨਾਮੀ ਰਾਜਾ ਹੈ, ਉੱਥੇ ਸ਼ੁਰੂ ਕੀਤੀ ਗੱਲ। ਇੱਕ ਰਾਜਾ ਹੈ, ਉਹ ਕੀ ਹੋਇਆ, ਉਹਦਾ ਨਾਮ ਸੁਰੱਥ ਹੈ, ਅੱਗੇ ਆ ਜਾਣਾ ਨਾਮ ਸੁਰੱਥ
ਨਾਮ ਸਰੱਥ ਮੁਨੀਸਰ ਬੇਖ, ਸਮੇਤ ਸਮਾਧ ਸਮਾਧ ਲਗਾਈ।
ਸਮਾਧ ਲਗਾਈ। ਨਾਮ ਸੁਰੱਥ ਮੁਨੀਸਰ ਬੇਖ, ਬੱਬੇ ਨਾਲ, ਭੱਬੇ ਨਾਲ ਨਹੀਂ, ਸਮੇਤ ਸਮਾਧ ਦੱਦੇ ਨਾਲ ਸਮਾਧ ਲਗਾਈ। ਹੁਣ ਬੇਖ ਬੱਬੇ ਨਾਲ ਹੈ, ਕਿਉਂ ਹੈ? ਉਹ ਭੇਖ ਕਿਸੇ Guru ਨੇ ਨਹੀਂ ਉਹਨੂੰ ਧਾਰਨ ਕਰਾਇਆ, ਜਾਂ Nanak ਨੇ ਉਦਾਸੀ ਭੇਖ ਆਪ ਪਾਇਆ, ਉਹ ਭੇਖ ਹੁੰਦਾ, ਭੇਖ ਨਹੀਂ ਹੁੰਦਾ। ਭੇਖ ਧਾਰਨ ਕਰਾਉਂਦਾ ਉਹ Guru. ਜੇ ਕੋਈ ਆਪਣੇ ਆਪ ਕੱਪੜੇ ਪਾ ਲਵੇ ਨਾ ਕਿਸੇ ਭੇਖ ਦੇ, ਉਹ ਭੇਖ ਹੁੰਦਾ, ਭੇਖ ਨਹੀਂ, ਵੇਸ਼ਭੂਸ਼ਾ, ਉਹ ਵੇਸ਼ਭੂਸ਼ਾ ਹੈ। ਜਦ ਧਰਮ ਧਾਰਨ ਕਰਕੇ ਉਹਨੂੰ ਪਾਉਂਦੇ ਨੇ, ਕਿਉਂਕਿ ਵੇਸ਼ ਕਦੇ ਹੀ ਲਾ ਦੋ, ਕੋਈ ਬਦਲ ਲੋ, ਭੇਖ ਨਹੀਂ ਬਦਲਿਆ ਜਾ ਸਕਦਾ।
ਟੈਕਨੀਕਲ ਗੱਲ ਹੈ ਇਹ, ਲਫ਼ਜ਼ ਭੇਖ ਨਹੀਂ ਵਰਤਿਆ। ਕੋਈ ਰਾਜੇ ਨੇ ਕੋਈ Guru ਨਹੀਂ ਬਣਾਇਆ, ਭੇਖ ਯਾਨੀ ਕੱਪੜੇ ਬਦਲੇ ਨੇ, ਆਪਣੀ ਮਰਜ਼ੀ ਨਾਲ ਬਦਲੇ ਨੇ। ਰਾਜੇ ਜਦ ਛੱਡਦੇ ਤੇ ਨਾ ਸੰਨਿਆਸ ਲੈਂਦੇ ਸੀ, ਆਪਣੀ ਮਰਜ਼ੀ ਨਾਲ ਕੱਪੜੇ ਸੰਤਾਂ ਵਾਲੇ ਪਾ ਕੇ ਜੰਗਲ ਨੂੰ ਚਲੇ ਜਾਂਦੇ ਸੀ। ਉਹ ਬੇਖ ਹੁੰਦਾ ਸੀ, ਭੇਖ ਨਹੀਂ ਸੀ ਹੁੰਦਾ। ਭੇਖ ਉਹ ਸੀ ਜਿਹੜੇ ਰਾਜੇ ਰੋਵੇ ਰਾਜੇ ਕੰਨ ਪੜਾਏ, ਉਹ ਭੇਖ ਸੀ। ਜਿਹੜੇ ਕੰਨ ਪਾੜ ਕੇ ਉਹਨਾਂ ਨੇ ਕੱਪੜੇ ਬਦਲੇ ਸੀ, ਉਹ ਭੇਖ ਸੀ। ਉਹ ਫਿਰ ਲਾਹ ਨਹੀਂ ਸਕਦੇ ਤਾਂ ਰੋਂਦੇ ਸੀ। ਉਦਾਸੀ ਬਾਣਾ Nanak ਨੇ ਪਾ ਵੀ ਲਿਆ, ਲਾਹ ਵੀ ਦਿੱਤਾ। ਭੇਖ ਨਹੀਂ ਲਾਹਿਆ ਜਾ ਸਕਦਾ। ਭੇਖ ਨੂੰ ਜੋ ਮਰਜ਼ੀ ਲਾਹ ਲਓ, ਉਹਦਾ ਕੀ ਹੈ, ਰੰਗ ਹੈ ਜਾਂ ਮਰਜ਼ੀ ਪਾ ਲਓ ਤੁਸੀਂ, ਪਾਬੰਦੀ ਥੋੜੀ ਹੈ ਵੀ ਤੁਸੀਂ ਪਾ ਨਹੀਂ ਸਕਦੇ। ਇਹ ਵੇਖ ਹੈ ਇੱਕ ਗੱਲ। ਭੇਖ ਦੀ ਜਗ੍ਹਾ ਬੇਖ ਲਫ਼ਜ਼ ਕਿਉਂ ਵਰਤਿਆ? ਸਮੇਤ ਸਮਾਦ ਸਮਾਦ ਲਗਾਈ। ਸਮਾਦ ਜਿਹੜਾ ਹੈਗਾ, ਸਮਾਦ ਮੰਦੀ ਹੈ, ਸਮਾਦ ਦੂਆ, ਸਮਾਦ ਹੈ ਦੂਆ ਸਮਾਦ। ਜਿਹੜਾ ਚਿੱਤ ਹੈ ਉਹਦਾ ਨਾਮ ਸਮਾਦ ਹੈ, ਆਦ ਦੇ ਸਮਾਨ ਹੈ ਉਹ, ਬਹੁਤਾ ਵਿਗਾੜ ਨਹੀਂ ਹੈ ਉਹ ਚ। ਕਮ ਸੇ ਕਮ ਮਾਇਆ ਨਾਲ ਲਿਪਤ ਨਹੀਂ ਹੁੰਦਾ, ਨੀਂਦ ਤਾਂ ਨਹੀਂ ਆਉਂਦੀ। ਮਨ ਕਰਕੇ ਸਮਾਦ ਹੋ ਗਿਆ, ਕੀ ਹੋ ਗਿਆ? ਸੰਤੋਖੀ ਹੋ ਗਿਆ। ਸੱਤ ਹੈ ਜਿਹੜਾ ਅੰਦਰਲਾ ਸੱਤ ਸਰੂਪ ਹੈ ਨਾ, ਉਹ ਸੰਤੋਖੀ ਹੋ ਗਿਆ। ਇਹਨੂੰ ਕਹਿੰਦੇ ਸਤ ਸੰਤੋਖ। ਚਿੱਤ ਦੇ ਲੈਵਲ ਤੇ ਜਾਂ ਸੰਤੋਖ ਹੋ ਜਵੇ ਨਾ, ਚਿੱਤ ਸੰਤੋਖੀ ਹੋ ਜਵੇ, ਮਨ ਉਹਦੇ ਕਾਬੂ 'ਚ ਆ ਜਵੇ, ਚਿੱਤ ਦੇ ਮਨ ਕਾਬੂ 'ਚ ਹੋਵੇ, ਫਿਰ ਸੱਤ ਸੰਤੋਖੀ ਹੈ ਉਹ। ਸਤ ਸੰਤੋਖ ਉਹਨੂੰ ਕਹਿੰਦੇ ਨੇ। ਅੰਦਰਲਾ ਸੱਤ ਹੈ ਜਿਹੜਾ ਸੰਤੋਖੀ ਹੋ ਜਵੇ। ਇਹ ਚਿੱਤ ਕਰਕੇ ਸੰਤੋਖ ਹੈ, ਸੰਸਾਰ ਦਾ ਮਨ ਕਰਕੇ ਸੰਤੋਖ ਹੈ। ਮਨ ਦਾ ਸੰਤੋਖ ਕਦੇ ਟੁੱਟ ਜਾਂਦਾ, ਉਹ ਨਹੀਂ ਟੁੱਟਦਾ। ਕਈ ਵਾਅਦੇ ਐਸੇ ਹੁੰਦੇ ਨੇ ਜਿਹੜੇ ਅਸੀਂ ਤੋੜ ਨਹੀਂ ਸਕਦੇ, ਨਹੀਂ ਤੋੜਦਾ ਆਦਮੀ, ਉਹ ਚਿੱਤ ਕਰਕੇ ਵਾਅਦਾ ਕੀਤਾ ਹੁੰਦਾ। ਮਨ ਵਾਲੇ ਵਾਅਦੇ ਰੋਜ਼ ਟੁੱਟਦੇ ਨੇ। ਕਹਿੰਦਾ ਮੈਂ ਤਾਂ ਇਹ ਗੱਲ ਕਹੀ ਹੋਈ ਨਹੀਂ, ਅਸ਼ਟਾਮਾਂ ਦੇ ਲੈ ਕੇ ਮੁੱਕਰ ਜਾਂਦੇ ਨੇ। ਅਸੀਂ ਦੋਏ ਗੱਲਾਂ ਅੱਡ ਅੱਡ ਨੇ। ਸਮਾਧ ਹੈ, ਸੰਤੋਖੀ ਹੋਇਆ ਜੋ ਰਾਜਾ, ਉਹ ਸੰਸਾਰ ਦੀ ਇੱਛਾ ਮੁੱਕੀ ਹੈ, ਪੂਰਨ ਗਿਆਨਵਾਨ ਨਹੀਂ ਹੋਇਆ। ਦੇਖੋ ਇੱਥੇ ਗਿਆਨ ਅਗਲੇ ਸੰਤੋਖ ਤੱਕ ਤਾਂ ਹੋ ਗਿਆ, ਰਾਜ ਛੱਡਣਾ ਸੌਖੀ ਗੱਲ ਨਹੀਂ ਹੈ। ਸੰਤੋਖੀ ਦੇ ਬਿਨਾਂ ਰਾਜ ਨਹੀਂ ਛੱਡ ਹੁੰਦਾ, ਰਾਜ ਛੱਡ ਕੇ ਜੰਗਲ ਨੂੰ ਚਲਾ ਜਾਵੇ, ਕੋਈ ਮਜ਼ਾਕ ਦੀ ਗੱਲ ਨਹੀਂ ਹੈ। ਹਰ ਕੋਈ ਨਹੀਂ ਸੀ ਜਾਂਦਾ, ਕੋਈ ਵਿਰਲਾ ਜਾਂਦਾ ਸੀ। ਸਮੇਤ ਸਮਾਧ ਸਮਾਧ ਲਗਾਈ।
ਲਗਾਈ।